ਕੀ ਤੁਸੀਂ ਕਦੇ ਮੱਛਰਾਂ ਤੋਂ ਬਣੇ ਬਰਗਰ ਬਾਰੇ ਸੁਣਿਆ ਹੈ? ਸ਼ਾਇਦ ਹੀ ਤੁਸੀਂ ਇਸ ਦਾ ਨਾਮ ਸੁਣਿਆ ਹੋਵੇਗਾ, ਪਰ ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇੱਕ ਦੇਸ਼ ਦੇ ਲੋਕ ਮੱਛਰਾਂ ਤੋਂ ਬਣੇ ਬਰਗਰ ਨੂੰ ਬੜੇ ਚਾਅ ਨਾਲ ਖਾਂਦੇ ਹਨ। ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਿੱਚ ਵੱਖ-ਵੱਖ ਤਰ੍ਹਾਂ ਦੇ ਭੋਜਨ ਖਾਧੇ ਜਾਂਦੇ ਹਨ। ਕੁਝ ਦੇਸ਼ਾਂ ਵਿੱਚ ਅਜਿਹੇ ਜਾਨਵਰ ਅਤੇ ਜੀਵ ਜੰਤੂ ਖਾਏ ਜਾਂਦੇ ਹਨ ਜਿਨ੍ਹਾਂ ਦਾ ਨਾਂ ਸੁਣ ਕੇ ਤੁਹਾਡਾ ਮਨ ਘਿਰਨਾ ਨਾਲ ਭਰ ਜਾਵੇਗਾ। ਤੁਸੀਂ ਕੀੜੀ ਦੀ ਚਟਨੀ ਬਾਰੇ ਤਾਂ ਸੁਣਿਆ ਹੀ ਹੋਵੇਗਾ, ਪਰ ਕੀ ਤੁਸੀਂ ਕਦੇ ਮੱਛਰਾਂ ਤੋਂ ਬਣੇ ਬਰਗਰ ਬਾਰੇ ਸੁਣਿਆ ਹੈ, ਜਿਸ ਨੂੰ ਮੈਸਕਿਟੋ ਬਰਗਰ ਕਿਹਾ ਜਾਂਦਾ ਹੈ? ਤੁਸੀਂ ਸ਼ਾਇਦ ਹੀ ਇਸ ਦਾ ਨਾਂ ਸੁਣਿਆ ਹੋਵੇਗਾ, ਪਰ ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇੱਕ ਦੇਸ਼ ਦੇ ਲੋਕ ਮੱਛਰਾਂ ਤੋਂ ਬਣੇ ਬਰਗਰ ਨੂੰ ਬੜੇ ਚਾਅ ਨਾਲ ਖਾਂਦੇ ਹਨ। ਅਫਰੀਕਾ ਦੇ ਵਿਕਟੋਰੀਆ ਝੀਲ ਦੇ ਖੇਤਰ ਵਿੱਚ ਲੋਕ ਮੱਛਰਾਂ ਤੋਂ ਬਣੇ ਇਸ ਬਰਗਰ ਨੂੰ ਖਾਂਦੇ ਹਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੱਛਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਕਾਰਨ ਬਣਦੇ ਹਨ। ਮੱਛਰਾਂ ਦੀਆਂ ਵੱਖ-ਵੱਖ ਪ੍ਰਜਾਤੀਆਂ ਵੀ ਪਾਈਆਂ ਜਾਂਦੀਆਂ ਹਨ। ਹਰੇਕ ਸਪੀਸੀਜ਼ ਇੱਕ ਖਾਸ ਕਿਸਮ ਦੀ ਬਿਮਾਰੀ ਨਾਲ ਜੁੜੀ ਹੋਈ ਹੈ। ਹਾਲਾਂਕਿ ਮੱਛਰ ਦੀਆਂ ਸਾਰੀਆਂ ਕਿਸਮਾਂ ਖੂਨ ਤੇ ਪਰਜੀਵੀ ਨਹੀਂ ਹਨ, ਫਿਰ ਵੀ ਉਹਨਾਂ ਨੂੰ ਖਾਣ ਦਾ ਵਿਚਾਰ ਬਹੁਤ ਅਜੀਬ ਹੈ। ਜ਼ਰੂਰੀ ਪੌਸ਼ਟਿਕ ਤੱਤਾਂ ਦੀ ਕਮੀ ਨੂੰ ਪੂਰਾ ਕੀਤਾ ਜਾਂਦਾ ਹੈ। ਇਹਨਾਂ ਨੂੰ ਖਾਣ ਵਾਲੇ ਲੋਕਾਂ ਦਾ ਮੰਨਣਾ ਹੈ ਕਿ ਮੱਛਰ ਖਾਣ ਨਾਲ ਸਰੀਰ ਦੇ ਕਈ ਜ਼ਰੂਰੀ ਪੋਸ਼ਕ ਤੱਤਾਂ ਦੀ ਕਮੀ ਪੂਰੀ ਹੋ ਜਾਂਦੀ ਹੈ। ਹਰ ਸਾਲ ਬਰਸਾਤ ਦੇ ਮੌਸਮ ਦੌਰਾਨ ਇਹਨਾਂ ਮੱਛਰਾਂ ਦੀ ਗਿਣਤੀ ਵੱਧ ਜਾਂਦੀ ਹੈ। ਉਹ ਵੱਡੇ ਝੁੰਡਾਂ ਵਿੱਚ ਉੱਡਦੇ ਹਨ। ਇਹਨਾਂ ਦਾ ਸਮੂਹ ਇੰਨਾ ਸੰਘਣਾ ਹੁੰਦਾ ਹੈ ਕਿ ਉਹ ਕਿਸੇ ਵੀ ਵਿਅਕਤੀ ਨੂੰ ਜ਼ਖਮੀ ਕਰ ਸਕਦੇ ਹਨ। ਹਾਲਾਂਕਿ ਲੋਕ ਅਜੇ ਵੀ ਇਹਨਾਂ ਦਾ ਸ਼ਿਕਾਰ ਕਰਨ ਤੋਂ ਨਹੀਂ ਡਰਦੇ ਹਨ। ਉਹਨਾਂ ਦਾ ਮੰਨਣਾ ਹੈ ਕਿ ਇਹਨਾਂ ਨੂੰ ਖਾਣ ਨਾਲ ਪ੍ਰੋਟੀਨ ਮਿਲਦਾ ਹੈ। ਮੋਸਕੀਟੋ ਬਰਗਰ ਕਿਵੇਂ ਬਣਦਾ ਹੈ? ਇਹਨਾਂ ਨੂੰ ਫੜਨ ਲਈ ਬਰਤਨ ਦੇ ਤਣਨ ਲਈ ਪੈਣ ਦੀ ਵਰਤੋਂ ਕੀਤੀ ਜਾਂਦੀ ਹੈ। ਮੱਛਰਾਂ ਨੂੰ ਇਕੱਠਾ ਕਰਨ ਤੋਂ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਫੇਹਿਆ ਜਾਂਦਾ ਹੈ ਅਤੇ ਪੈਟੀਜ਼ ਦਾ ਆਕਾਰ ਦਿੱਤਾ ਜਾਂਦਾ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇੱਕ ਪੈਟੀ ਵਿੱਚ ਪੰਜ ਲੱਖ ਮੱਛਰ ਹੁੰਦੇ ਹਨ। ਕਿਹਾ ਜਾਂਦਾ ਹੈ ਕਿ ਪ੍ਰੋਟੀਨ ਦੀ ਕਮੀ ਨਾਲ ਜੂਝ ਰਹੇ ਲੋਕਾਂ ਲਈ ਇਹ ਬਰਗਰ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ।